ਫਗਵਾੜ ਤੋਂ ਆਇਆ ਅੱਜ ਇਹ ਜਸ ਫਾਈ ਮਾਮੇ ਦੇ ਕਿ ਕਿਹਨਾਂ ਜਾਵਾਂਗੇ ਦੇਖੋ ਜੀ ਮੈਂ ਸੇਵਕram ਸੈਨੀਟਰੀ ਇਨਸਪੈਕਟਰ ਨਗਰ ਨਿਗਮ ਫਗਵਾੜਾ ਅ ਪਿਛਲੇ ਦਿਨੀ ਜਿਵੇਂ ਆਪ ਜੀ ਨੂੰ ਪਤਾ ਹੈਗਾ ਵਾ ਵੀ ਮਾਨਯੋਗ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋ ਸਿੰਘ ਜੀ ਉਹਨਾਂ ਨੇ ਜਿਹੜਾ ਹੈਗਾ ਵਾ ਫਗਵਾੜਾ ਵਿਜ਼ਿਟ ਕਰਿਆ ਸਾਨੂੰ ਮਾਨਯੋਗ ਕਮਿਸ਼ਨਰ ਸਾਹਿਬ ਜੀ ਡਾਕਟਰ ਅਕਸ਼ਿਤਾ ਗੁਪਤਾ ਆਈਏਐਸ ਤੇ ਸਾਡੇ ਸਰਕਾਰੀਓ ਮੇਅਰ ਸਾਹਿਬ ਡਾਕਟਰ ਰਾਮਪਾਲ ਉਪਲ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਜੋ ਵੀ ਇੱਥੇ ਕੂੜਾ ਕਰਕਟ ਪਿਆ ਤੇ ਸਾਡੀ ਸਾਰੀ ਟੀਮ ਸਫਾਈ ਕਰਮਚਾਰੀ ਸਾਡੇ ਮੇਟ ਜਿਹੜਾ ਹੈਗਾ ਵਾ ਅੱਜ ਅਸੀਂ ਕੰਮ ਕਰ ਰਹੇ ਹਾਂ ਇੱਥੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਗਾ ਕਿ ਕਿਰਪਾ ਕਰਕੇ ਜਿਹੜਾ ਕੂੜਾ ਵਾ ਇੱਥੇ ਨਾ ਸਿਟਿਆ ਜਾਵੇ ਕੂੜਾ ਜਿਹੜਾ ਹੈਗਾ ਵਾ ਗਿੱਲਾ ਅਲੱਗ ਸੁੱਕਾ ਅਲੱਗ ਕਰਿਆ ਜਾਵੇ ਇੱਥੇ ਕੂੜਾ ਨਾ ਸਿਟਿਆ ਜਾਵੇ ਜੇਕਰ ਫਿਰ ਵੀ ਕੋਈ ਰੇਡਾ ਜਾਂ ਕੋਈ ਰਾਤ ਨੂੰ ਵਹੀਕਲ ਸਾਨੂੰ ਪਤਾ ਲੱਗਿਆ ਮਹੱਲਾ ਨਿਵਾਸੀਆਂ ਤੋਂ ਕਿ ਇੱਥੇ ਰਾਤ ਨੂੰ ਕਾਫੀ ਵਹੀਕਲ ਜਿਹੜਾ ਹੈਗਾ ਵਾ ਇੱਥੇ ਆਉਂਦੇ ਹੈਗੇ ਪ੍ਰਾਈਵੇਟ ਵਹੀਕਲ ਜੋ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਜੇਕਰ ਕੋਈ ਵੀ ਰੇਡ ਆ ਜਾਂ ਕੋਈ ਪ੍ਰਾਈਵੇਟ ਵਹੀਕਲ ਰਾਤ ਦੇ ਵਿੱਚ ਕੂੜਾ ਸਿੱਟਦੇ ਫੜ ਲਿਆ ਅਸੀਂ ਉਹ ਅਸੀਂ ਉਹਦਾ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਫਾਈਨ ਜਿਹੜੇ ਹੈਗੇ ਆ ਉਹ ਵੀ ਅਸੀਂ ਕਰਾਂਗੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਹੱਲਾ ਨਿਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਗਾ ਕਿ ਕਿਰਪਾ ਕਰਕੇ ਜਿਹੜਾ ਹੈਗਾ ਵਾ ਇੱਥੇ ਕੂੜਾ ਨਾ ਸਿੱਟਿਆ ਜਾਵੇ ਅਸੀਂ ਫਗਵਾੜਾ ਨਗਰ ਨਿਗਮ ਹਮੇਸ਼ਾ ਜਿਹੜਾ ਹੈਗਾ ਵਾ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਆ ਸਾਡੇ ਮਲਾਜ਼ਮ ਬੜੇ ਤਨਮਨ ਨਾਲ ਜਿਹੜਾ ਹੈਗਾ ਵਾ ਆਪਣੀ ਡਿਊਟੀ ਨਿਭਾ ਰਹੇ ਆ ਤੇ ਅਸੀਂ ਤੁਹਾਨੂੰ ਵੀ ਅਪੀਲ ਕਰਾਂਗੇ ਮਹੱਲਾ ਨਿਵਾਸੀਆਂ ਨੂੰ ਕਿ ਵੀ ਇੱਥੇ ਕੂੜਾ ਨਾ ਸਿੱਟੋ ਅਸੀਂ ਨਗਰ ਨਿਗਮ ਫਗਵਾੜਾ ਦੇ ਸਮੂਹ ਸ਼ਹਿਰ ਨਿਵਾਸੀਆਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਆ ਧੰਨਵਾਦ ਜਿਹੜਾ ਭਾਜੀ ਆ ਜਿਹੜੀ ਮੁਹਿੰਮ ਚਲਾਈ ਗਈ ਆ ਸਪਾਈ ਵਾਸਤੇ ਕੀ ਕਹਾਂਗੇ ਤੁਸੀਂ ਬਾਰੇ ਦੇ ਬਾਰੇ ਤਾਂ ਇਹ ਪਹਿਲਾਂ ਤਾਂ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਜਿਹੜੇ ਵੀ ਕੰਪਲੇਨਟਾਂ ਆਈਆਂ ਇਹ ਸਾਨਾ ਵੱਡਾ ਮਸਲਾ ਜੀ ਇਹ ਅੱਜ ਦਾ ਨਹੀਂ ਐ 9-10 ਸਾਲ ਹੋ ਗਏ ਪਿਛਲੇ ਤੇ ਲਗਾਤਾਰ ਲੋਕਾਂ ਦੀਆਂ ਕੰਪਲੇਂਟਾਂ ਆ ਰਹੀਆਂ ਸੀਗੀਆਂ 26 ਨੰਬਰ ਵਾਰਡ ਤੋਂ ਵੀ 27 ਨੰਬਰ ਵਾਰਡ ਤੋਂ ਵੀ ਅਸੀਂ ਐਪਲੀਕੇਸ਼ਨ ਦਿੱਤੀ ਮਹੱਲਾ ਵਾਸੀਆਂ ਵੱਲੋਂ ਸਾਨੂੰ ਆਈ ਤੇ ਅਸੀਂ ਐਪਲੀਕੇਸ਼ਨ ਦਿੱਤੀ ਹੈ ਕਮਿਸ਼ਨਰ ਮੈਡਮ ਨੂੰ ਤੇ ਉਹਨਾਂ ਨੇ ਪੂਰੀ ਟੀਮ ਜਿਹੜੀ ਆ ਸਪਾਈ ਸੇਵਕ ਤੋਂ ਲੈ ਕੇ ਆਪਣੇ ਸਾਡੇ ਸੇਵਕ RAM ji ਖੜੇ ਆ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਕਮਿਸ਼ਨਰ ਮੈਡਮ ਦਾ ਸਹਿਯੋਗ ਆ ਇਹਨਾਂ ਨੇ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਇੱਕ ਬੜੀ ਕਹਿਣ ਤੇ ਸਾਰੀ ਹੈ ਜਿਹੜੀ ਆ ਡੰਪ ਭਰਾਏ ਆ ਤੇ ਮਲਕੀ ਟਰਾਲਿਆਂ ਟਰਾਲੇ ਭਰ ਕੇ ਅਸੀਂ ਭੇਜ ਚੁੱਕੇ ਆ ਬਾਕੀ ਜੀ ਰਹੀ ਆ ਇੱਥੇ ਅਸੀਂ ਪਾਰਕ ਬਣਾਉਣਾ ਚਾਹੁੰਦੇ ਆ ਵੀ ਲਗਾਤਾਰ ਜਿਹੜਾ ਲੋਕਾਂ ਦਾ ਕੂੜਾ ਸਿੱਟਣਾ ਇੱਥੇ ਮਨ ਆ ਅਸੀਂ ਕਹਿ ਰਹੇ ਆ ਲੋਕਾਂ ਨੂੰ ਬਾਰ ਬਾਰ ਮਨਤ ਕਰ ਰਹੇ ਆ ਮੁਹੰਲਾ ਵਾਸੀਆਂ ਨੂੰ ਵੀ ਸ਼ਹਿਰ ਵਾਸੀਆਂ ਨੂੰ ਵੇ ਜਿਹੜਾ ਸਫਾਈ ਦਾ ਜਿਹੜਾ ਆਪਾਂ ਵੀ ਕੁਛ ਧਿਆਨ ਰੱਖੀਏ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਨਹੀਂ ਸਾਡੀ ਆਪਣੀ ਵੀ ਜ਼ਿੰਮੇਵਾਰੀ ਆ ਕਿ ਆਪਾਂ ਆਪਣੇ ਮਹੱਲੇ ਨੂੰ ਤੇ ਆਪਣੇ ਆਂਗਵਾਣ ਨੂੰ ਕਿੱਦਾਂ ਸਾਫ਼ ਸੁਥਰਾ ਰੱਖਣਾ ਹੈ ਅਰੇ ਸਾਰੇ ਕਲੋਣੀ ਵਾਲੇ ਖੜਦੇ ਕਿ ਬਾਹਰੋਂ ਵੀ ਆਉਂਦੇ ਕੋੜਾ ਸਟਾਂ ਬਾਹਰੋਂ ਆਂਦਾ ਹੀ ਸ਼ੇਪੁਰੀ ਤੋਂ ਕਿਰਪਾ ਨਗਰ ਤੋਂ ਕਾਰਨਗਰ ਤੋਂ ਹੁਣ ਤਾਂ ਪੈਲਸਾਂ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਟਰਾਲੀਆਂ ਆਂਦੀਆਂ ਸੀ ਤੇ ਅਸੀਂ ਕਮਿਸ਼ਨਰ ਮੈਡਮ ਨੂੰ ਵੀ ਰਿਕੁਐਸਟ ਕੀਤੀ ਸੀ ਤੇ ਸੇਵਕ RAM ਜੀ ਆਪਣੇ ਖੜੇ ਆ ਤੇ ਉਹਨਾਂ ਦੇ ਕਹਿਣ ਤੇ ਹੁਣ ਅਸੀਂ ਜਿੰਨਾ ਵੀ ਹੈਗਾ ਆਪਾਂ ਗੇਟ ਲਵਾਵਾਂਗੇ ਤੇ ਆਪਣਾ ਸਫਾਈ ਦਾ ਅਸੀਂ ਮੁਹੱਲਾ ਵਾਸੀਆਂ ਨੂੰ ਰਿਕੁਐਸਟ ਕਰਦੇ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋ ਇੱਥੇ ਮੁਹੱਲੇ ਤੋਂ ਜਿਹੜਾ ਗੰਦਾਂ ਦਾ ਉਹ ਨਹੀਂ ਸਿੱਟਣਾ ਅਜੇ ਦੁਬਾਰਾ ਹੁਣ ਦੁਬਾਰਾ ਤਾਂ ਕੋੜਾ ਸਟ ਹੋ ਗਿਆ ਇੱਥੇ ਦੁਬਾਰਾ ਨਹੀਂ ਇਹ ਦੇਖੋ ਜੀ ਕੋਸ਼ਿਸ਼ ਤਾਂ ਹੈਗੀ ਆ ਸਾਡਾ ਅਸੀਂ ਜਿੰਨਾ ਵੀ ਹੈਗਾ ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਸਕਿਉਰਟੀ ਰੱਖਣ ਦੀ ਵੀ ਇੱਥੇ ਕੋੜਾ ਨਾ ਸਿੱਟਿਆ ਜਾਵੇ ਆਪਾਂ ਜਹਾ ਕੂੜਾ ਟੱਕ ਚਕਵਾ ਰਹੇ ਆ ਇਹ ਆਪਾਂ ਮੱਲੇ ਵਾਲਿਆਂ ਦੀ ਡਿਮਾਂਡ ਤੇ ਸੀ ਵੀ ਤੁਸੀਂ ਆਪਣੇ ਵੱਲੋਂ ਕਰਵਾ ਰਹੇ ਨਹੀਂ ਨਹੀਂ ਭਈ ਪਹਿਲੇ ਤਾਂ ਤੁਹਾਨੂੰ ਸੱਸ ਜੀ ਤੇ ਇਹ ਮੱਲੇ ਵਾਲਿਆਂ ਦੀ ਡਿਮਾਂਡ ਸੀਗੀ ਕਿਉਂਕਿ ਇੱਥੇ ਬਹੁਤ ਜ਼ਿਆਦਾ ਮਤਲਬ ਪ੍ਰੂਫੂਸ਼ਨ ਹੋਣ ਲੱਗ ਪਿਆ ਰਸੀਗਾ ਤੇ ਪੂਰੀ ਸੜਕ ਵੀ ਇੱਥੇ ਕਵਰ ਕਰ ਦਿੱਤੀ ਕੂੜੇ ਨਾਲ ਇਸ ਕਰਕੇ ਮੱਲੇ ਵਾਲਿਆਂ ਨਾਲ ਰਾਤ ਨੂੰ ਲੁੱਟ ਖੋਹਾਂ ਹੁੰਦੀਆਂ ਸੀਗੀਆਂ ਇਧਰੋਂ ਮਤਲਬ ਮੱਲੇ ਵਾਲੇ ਬਹੁਤ ਪਰੇਸ਼ਾਨ ਨਾਲ ਸਮੈਲ ਆਗ ਵਗੈਰਾ ਲੱਗਦੀ ਸੀਗੀ ਤੇ ਇਹਨਾਂ ਨੇ ਡਿਮਾਂਡ ਤੇ ਹੈਗਾ ਇਹ 8-10 ਸਾਲਾਂ ਤੋਂ ਬਹੁਤ ਜ਼ਿਆਦਾ ਇੱਥੇ ਡੰਪੀ ਬਣ ਕੇ ਰਸੀ ਇਸ ਕਰਕੇ ਇਹਨਾਂ ਨੇ ਡਿਮਾਂਡ ਹੈ ਬਾਕੀ ਮੱਲੇ ਵਾਲਿਆਂ ਨੂੰ ਮਤਲਬ ਪੁੱਛੋ ਤੁਸੀਂ ਇਹ ਕਿੰਨੇ ਪਰੇਸ਼ਾਨ ਹੈਗੇ ਤੇ ਮੱਲੇ ਜੀ ਕੋਲ ਇਹ ਹਾਂ ਇਹ ਹਾਂ ਉਹ ਵਾਲੇ ਸਮੇਂ ਜਿੱਦਾਂ ਇੱਥੇ ਪੂੜਾ ਠੱਕਿਆ ਜਾਊਗਾ ਡੇਲੀ ਤੇ ਡੇਲੀ ਚੱਕਿਆ ਜਾਏ ਹਾਂਜੀ ਅਸੀਂ ਕਾਰਪੋਰੇਸ਼ਨ ਨੂੰ ਇਹ ਇਹ ਡਿਮਾਂਡ ਕੀਤੀ ਤੇ ਰੋਜ਼ ਦੀ ਰੋਜ਼ ਮਤਲਬ ਇੱਥੇ ਸਿੱਟਣਾ ਹੀ ਮਨਾ ਹੈ ਮਤਲਬ ਇੱਥੇ ਸਿੱਟਣਾ ਨਹੀਂ ਹੈਗਾ ਪੂਰਾ ਹਾਂਜੀ ਦੇਖੋ ਹੁਣ ਤੁਸੀਂ ਕੀ ਬਣਾ ਰਹੇ ਹੋ ਸੋ ਬਾਅਦ ਇੱਥੇ ਦੇਖਦੇ ਹਾਂ ਹੁਣ ਪਾਰਕ ਜਾਂ ਕੋਈ ਮਤਲਬ ਚੀਜ਼ ਬਣਾਵਾਂਗੇ ਇੱਥੇ ਸਫਾਈ ਜਿੰਨਾ ਰਵੇ ਉਹਦੇ ਨਾਲ ਠੀਕ ਹੈ ਥੈਂਕ ਯੂ